ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੇ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਂਦੀ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਸ਼ਰਟ ਦਾ ਫੈਬਰਿਕ ਹੋਏਗਾ pure natural crepe ਦਾ ਹੋਏਗਾ, ਫੁੱਲ ਹੈਵੀ ਇਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ। ਬਾਟਮ ਨਾਲ ਹੋਏਗੀ ਪਲੇਨ ਨੈਚੁਰਲ ਕਰੇਪ ਦੀ ਹੋਏਗੀ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ, ਤੁਸੀਂ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ, 5 ਮੀਟਰ, 10 ਮੀਟਰ, ਜਿੰਨੀ ਵੀ ਤੁਸੀਂ ਕੱਟ ਲੈਣਾ ਚਾਹੁੰਦੇ ਹੋ, ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਸ਼ਰਟ ਦਾ ਫੈਬਰਿਕ ਹੋਏਗਾ pure natural crepe ਦੇ ਵਿੱਚ ਹੋਏਗਾ, ਫੁੱਲ ਹੈਵੀ ਇਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ। ਬਾਟਮ ਨਾਲ ਹੋਏਗੀ ਪਲੇਨ ਨੈਚੁਰਲ ਕਰੇਪ ਦੀ ਬਾਟਮ ਹੋਏਗੀ, ਵਿਸਕੋਸ ਜਾਰਜਟ ਵਿੱਚ ਇਸ ਦਾ ਦੁਪੱਟਾ ਹੋਏਗਾ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਅਗਲਾ ਫੈਬਰਿਕ ਹੋਏਗਾ ਪਿਓਰ ਕਰੇਪ ਦੇ ਵਿੱਚ ਹੋਏਗਾ, ਇਸ ਦੇ ਉੱਪਰ ਹੈਵੀ ਕਟਦਾਣਾ ਐਮਬ੍ਰੋਇਡਰੀ ਕੀਤੀ ਗਈ, ਹੈਂਡ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ। ਬਾਟਮ ਨਾਲ ਹੋਏਗੀ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਉੱਪਰ ਲੱਗਾ ਹੋਇਆ। ਤੁਸੀਂ ਇਹਨਾਂ ਦੇ ਲਹਿੰਗੇ, ਗਾਊਨ ਰੈਡੀ ਕਰਵਾ ਸਕਦੇ, ਬਹੁਤ ਹੀ ਪਿਆਰੀ ਡਰੈਸ ਤਿਆਰ ਹੋਏਗੀ। ਅਗਲਾ ਫੈਬਰਿਕ ਹੋਏਗਾ ਮਲ ਚੰਦੇਰੀ ਵਿੱਚ ਹੋਏਗਾ, ਕਟਦਾਣਾ ਐਮਬ੍ਰੋਇਡਰੀ ਕੀਤੀ ਗਈ, ਇਸ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਗਿਆ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਪ੍ਰਾਈਸ ਉੱਪਰ ਪਰ ਮੀਟਰ ਦੇ ਅਕੋਰਡਿੰਗ ਲੱਗਾ ਹੈ। ਤੁਸੀਂ 2.5 ਮੀਟਰ ਦੀ ਸ਼ਰਟ ਲੈ ਕੇ ਇਹਨਾਂ ਸੂਟਾਂ ਦੇ ਨਾਲ ਬਾਟਮ ਪਲੇਨ ਵੀ ਲਗਵਾ ਸਕਦੇ ਹੋ। ਅਗਰ ਜੇਕਰ ਸੂਟ ਤੁਸੀਂ ਕੋਈ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਸ਼ਰਟ ਦਾ ਫੈਬਰਿਕ ਹੋਏਗਾ ਪਿਓਰ ਕਰੇਪ ਦੇ ਵਿੱਚ ਹੋਏਗਾ, ਫੁੱਲ ਇਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ, ਨਾਲ ਬਾਟਮ ਹੋਏਗੀ ਪਲੇਨ ਹੋਏਗੀ, ਕਰੇਪ ਸਿਲਕ ਦੀ ਬਾਟਮ ਰਹੇਗੀ ਇਸ ਦੇ ਨਾਲ। ਪ੍ਰਾਈਸ ਉੱਪਰ ਲੱਗਾ ਹੋਇਆ। ਅਗਲਾ ਫੈਬਰਿਕ ਹੋਏਗਾ ਚਿਨੌਨ ਦਾ ਹੋਏਗਾ, ਬਾਂਦਨੀ ਪ੍ਰਿੰਟ ਰਹੇਗਾ, ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ, ਕਟਦਾਣਾ ਐਮਬ੍ਰੋਇਡਰੀ ਕੀਤੀ ਗਈ, ਨਾਲ ਬਾਟਮ ਹੋਏਗੀ ਪਲੇਨ ਵਿਸਕੋਸ ਕਰੇਪ ਦੀ ਬਾਟਮ ਰਹੇਗੀ। ਪ੍ਰਾਈਸ ਉੱਪਰ ਮੈਂਸ਼ਨ ਸਾਰੇ ਸੂਟਾਂ ਦਾ ਨਾਲ ਦੀ ਨਾਲ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।